ਰੋਲੈਕਸ ਦੀ ਘੜੀ ਪਾਉਣ ਅਤੇ ਇੱਕ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਣ ਵਾਲਾ ਸੀਰੀਅਲ ਰੇਪਿਸਟ ਕਿਵੇਂ ਬਣਿਆ ਅਤੇ ਚੀਨ ਤੋਂ ਯੂਕੇ ਆ ਕੇ ਇਸ ਮੁੰਡੇ ਨੇ 50 ਤੋਂ ਵੱਧ ਕੁੜੀਆਂ ਅਤੇ ਔਰਤਾਂ ਦਾ ਰੇਪ ਕੀਤਾ, ਇੰਨੀ ਦਰਿੰਦਗੀ ਕਰਦਾ ਰਿਹਾ PhD ਦਾ ਸਟੂਡੈਂਟ ਹੋਣ ਦੇ ਬਾਵਜੂਦ ਵੀ, ਅਤੇ ਇਸ ਦਾ ਕਿਵੇਂ ਪਤਾ ਲੱਗਿਆ? ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਕੁਝ ਇਸ ਵੀਡੀਓ ਵਿੱਚ ਨਿਕਲ ਕੇ ਸਾਹਮਣੇ ਆਉਣ ਵਾਲਾ ਹੈ। ਚੀਨੀ ਲੋਕ ਯਾਨੀ ਮਰਦ ਇਹੋ ਜਿਹਾ ਕੁਕਰਮ ਕਰਨ ਲਈ ਕੀ ਕੁਝ ਖਾਂਦੇ ਹਨ, ਆਓ ਜਾਣਦੇ ਹਾਂ। ਜੈਨ ਹਾਓ ਜੋਏ ਇੱਕ ਚੀਨੀ ਨਾਗਰਿਕ ਹੈ। ਉਹ ਯੂਕੇ ਵਿੱਚ PhD ਦਾ ਸਟੂਡੈਂਟ ਸੀ। ਉਸ ਵੱਲੋਂ ਯੂਕੇ ਵਿੱਚ ਕਈ ਔਰਤਾਂ ਨਾਲ ਬਲਾਤਕਾਰ ਕਰਨ ਦਾ ਹੈਰਾਨ ਕਰਨ ਵਾਲਾ ਮਾਮਲਾ ਉਦੋਂ ਸਾਹਮਣੇ ਆਇਆ। ਇਹ ਚੀਨੀ ਮੁੰਡਾ ਯੂਕੇ ਵਿੱਚ ਕਈ ਔਰਤਾਂ ਅਤੇ ਨੌਜਵਾਨ ਕੁੜੀਆਂ ਨੂੰ ਉਹਨਾਂ ਦੇ ਪੀਣ ਵਾਲੇ ਪਦਾਰਥ ਵਿੱਚ ਕੋਈ ਨਸ਼ੀਲਾ ਪਦਾਰਥ ਮਿਲਾ ਕੇ ਉਹਨਾਂ ਨਾਲ ਬਲਾਤਕਾਰ ਕਰਦਾ ਸੀ। ਸ਼ੁਰੂ ਵਿੱਚ ਤਾਂ ਪੀੜਤ ਔਰਤਾਂ ਉਸ ਦੇ ਖਿਲਾਫ ਜਾਣ ਤੋਂ ਝਿਜਕ ਰਹੀਆਂ ਸਨ, ਪਰ ਬਾਅਦ ਵਿੱਚ ਕਈ ਔਰਤਾਂ ਸਾਹਮਣੇ ਆ ਹੀ ਗਈਆਂ ਅਤੇ ਅਦਾਲਤ ਨੇ ਉਸ ਨੂੰ ਦੋਸ਼ੀ ਵੀ ਪਾਇਆ। ਇਸ ਵਿਅਕਤੀ ਦਾ ਅਪਰਾਧ ਕਰਨ ਦਾ ਤਰੀਕਾ ਕੀ ਸੀ ਅਤੇ ਪੁਲਿਸ ਨੇ ਇਸ ਦੀ ਜਾਂਚ ਕਿਵੇਂ ਕੀਤੀ, ਆਓ ਨਾਲ ਇਹ ਵੀ ਜਾਣਦੇ ਹਾਂ। ਸੀਰੀਅਲ ਰੇਪਿਸਟ ਜੋਏ ਦੇ ਵਿਰੁੱਧ 23 ਹੋਰ ਔਰਤਾਂ ਪੁਲਿਸ ਕੋਲ ਆਪਣੀਆਂ ਸ਼ਿਕਾਇਤਾਂ ਦਰਜ ਕਰਵਾਉਂਦੀਆਂ ਹਨ। ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੀ, ਜੋਏ ਇੱਕ ਚੀਨੀ ਨਾਗਰਿਕ ਹੈ ਜੋ PhD ਦਾ ਸਟੂਡੈਂਟ ਸੀ। ਪਿਛਲੇ ਮਹੀਨੇ ਉਸ ਨੂੰ ਲੰਡਨ ਦੇ ਦੋ ਇਲਾਕਿਆਂ ਦੀਆਂ 10 ਔਰਤਾਂ ਨੂੰ ਨਸ਼ੀਲਾ ਪਦਾਰਥ ਪਿਆਉਣ ਅਤੇ ਉਹਨਾਂ ਨਾਲ ਬਲਾਤਕਾਰ ਕਰਨ ਦਾ ਦੋਸ਼ੀ ਪਾਇਆ ਗਿਆ, ਜਿਸ ਵਿੱਚ ਪੁਲਿਸ ਨੇ ਕਿਹਾ ਕਿ ਉਹਨਾਂ ਕੋਲ ਵੀਡੀਓ ਪ੍ਰੂਫ ਹਨ। ਜੋਏ ਨੇ ਖੁਦ 50 ਪੀੜਤ ਔਰਤਾਂ ਦੇ ਵੀਡੀਓ ਬਣਾਏ ਸਨ, ਜੋ ਕਿ ਇਹ ਇੱਕ ਬਹੁਤ ਵੱਡਾ ਸਬੂਤ ਹੈ। ਪੁਲਿਸ ਨੇ ਇਸ ਵਿੱਚ ਇਹ ਵੀ ਕਿਹਾ ਕਿ ਉਹ ਹੋਰ ਪੀੜਤ ਔਰਤਾਂ ਦਾ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਜੋਏ ਦਾ ਗਰੋਹ ਹੋਰ ਵੀ ਵੱਡਾ ਹੋ ਸਕਦਾ ਹੈ। ਪਿਛਲੇ ਮਹੀਨੇ ਦੋ ਹੋਰ ਔਰਤਾਂ ਨੇ ਪੁਲਿਸ ਨਾਲ ਸੰਪਰਕ ਕੀਤਾ ਸੀ। ਇਹਨਾਂ ਔਰਤਾਂ ਨੇ BBC world ਅਤੇ ਆਊਟਲੈਟਸ ਵਰਗੇ ਭਰੋਸੇਯੋਗ ਮੀਡੀਆ ਨਾਲ ਵੀ ਗੱਲ ਕੀਤੀ ਸੀ। ਉਹਨਾਂ ਵਿੱਚ ਇੱਕ ਔਰਤ ਨੇ ਕਿਹਾ ਕਿ ਜੋਏ ਨੇ ਚੀਨ ਦੇ ਉਸ ਦੇ ਹੀ ਸ਼ਹਿਰ ਵਿੱਚ ਬਲਾਤਕਾਰ ਕੀਤਾ ਸੀ। ਪਹਿਲਾਂ ਉਸ ਨੇ ਉਸ ਦੇ ਪੀਣ ਵਾਲੇ ਪਦਾਰਥ ਵਿੱਚ ਨਸ਼ੀਲੇ ਪਦਾਰਥ ਮਿਲਾਏ। ਉਹ ਬੇਹੋਸ਼ ਤਾਂ ਨਹੀਂ ਹੋਈ, ਪਰ ਉਹ ਬੋਲ ਜਾਂ ਹਿੱਲ-ਜੁਲ ਨਹੀਂ ਸਕਦੀ। ਇਹ ਸਭ ਉਸ ਔਰਤ ਵੱਲੋਂ ਦੱਸਿਆ ਗਿਆ। ਇੱਕ ਹੋਰ ਔਰਤ ਨੇ ਕਿਹਾ, ਜੋਏ ਨੇ ਉਸ ਨੂੰ ਲੰਡਨ ਵਿੱਚ ਹੀ ਇੱਕ ਨਸ਼ੀਲਾ ਪਦਾਰਥ ਪਿਆਇਆ ਸੀ। ਜਦੋਂ ਉਹ ਹੋਸ਼ ਵਿੱਚ ਆਈ ਤਾਂ ਉਸ ਨੇ ਦੇਖਿਆ ਕਿ ਜੋਏ ਉਸ ਦਾ ਜਿਸਮਾਨੀ ਸ਼ੋਸ਼ਣ ਕਰ ਰਿਹਾ ਸੀ ਅਤੇ ਨਾਲ ਹੀ ਸਾਰੀ ਹਰਕਤ ਨੂੰ ਕੈਮਰੇ ਤੇ ਫਿਲਮਾ ਵੀ ਰਿਹਾ ਸੀ। ਜੋਏ ਨੂੰ ਜੂਨ 2025 ਤੱਕ ਉਸ ਦੇ ਕੀਤੇ ਅਪਰਾਧਾਂ ਦੀ ਸਜ਼ਾ ਵੀ ਸੁਣਾਈ ਜਾਣੀ ਹੈ। ਗਵਾਹੀ ਦੇ ਤੌਰ ਤੇ ਇੱਕ ਔਰਤ ਨੇ ਇਹ ਵੀ ਕਿਹਾ ਕਿ ਜੇ ਕਿਤੇ ਉਹ ਪਹਿਲਾਂ ਇਸ ਬਾਰੇ ਗੱਲ ਕਰਦੀ ਤਾਂ ਸ਼ਾਇਦ ਬਹੁਤ ਸਾਰੀਆਂ ਔਰਤਾਂ ਇਸ ਦਾ ਸ਼ਿਕਾਰ ਹੋਣ ਤੋਂ ਬਚ ਜਾਂਦੀਆਂ। ਇਹਨਾਂ ਵਿੱਚੋਂ ਇੱਕ ਪੀੜਤ ਔਰਤ ਐਲਿਸ ਨੇ ਇੱਕ ਨਵੇਂ ਹੀ ਇਲਜ਼ਾਮ ਲਾਏ। ਉਸ ਨੇ ਦੱਸਿਆ ਕਿ 2021 ਵਿੱਚ ਜੋਏ ਨੇ ਉਸ ਨਾਲ ਲੰਡਨ ਵਿੱਚ ਹੀ ਬਲਾਤਕਾਰ ਕੀਤਾ ਸੀ, ਪਰ ਪਿਛਲੇ ਮਹੀਨੇ ਜੋਏ ਖਿਲਾਫ ਜਦੋਂ ਮੁਕੱਦਮਾ ਸ਼ੁਰੂ ਹੋਇਆ, ਉਦੋਂ ਜਾ ਕੇ ਉਸ ਨੇ ਪੁਲਿਸ ਕੋਲੋਂ ਜਾਣ ਦੀ ਹਿੰਮਤ ਕੀਤੀ। ਐਲਿਸ ਵੀ ਚਾਈਨਾ ਦੀ ਹੀ ਰਹਿਣ ਵਾਲੀ ਹੈ। ਉਸ ਨੇ ਕਿਹਾ ਕਿ ਜੋਏ ਨੂੰ ਉਹ ਪਹਿਲੀ ਵਾਰ ਉਦੋਂ ਮਿਲੀ ਜਦੋਂ ਉਹ ਲੰਡਨ ਵਿੱਚ ਹੋਰ ਚੀਨੀ ਸਟੂਡੈਂਟਸ ਨਾਲ ਇੱਕ ਕਲੱਬ ਵਿੱਚ ਆਇਆ ਸੀ, ਜੋ ਉਸ ਦੇ ਦੋਸਤ ਸਨ ਉਹਨਾਂ ਨਾਲ। ਉਸ ਤੋਂ ਬਾਅਦ ਉਹ ਸੋਸ਼ਲ ਮੈਸੇਜਿੰਗ ਵੀਚੈਟ ਤੇ ਇੱਕ ਗਰੁੱਪ ਨਾਲ ਜੁੜੇ। ਉਸ ਤੋਂ ਥੋੜੀ ਦੇਰ ਬਾਅਦ ਐਲਿਸ ਅਤੇ ਜੋਏ ਦੇ ਇੱਕ ਸਾਂਝੇ ਦੋਸਤ ਨੇ ਐਲਿਸ ਨੂੰ ਬਲੂਮਸਬਰੀ ਦੇ ਵਿੱਚ ਜੋਏ ਦੇ ਵਿਦਿਆਰਥੀ ਰਿਹਾਇਸ਼ ਤੇ ਡਰਿੰਕਸ ਲਈ ਸੱਦਾ ਦਿੱਤਾ। ਜੋਏ ਦੀ ਇਹ ਰਿਹਾਇਸ਼ ਵੀ ਕਾਫੀ ਚੰਗੀ ਸੀ। ਦੇਖੋ ਬੰਦਾ ਕਿੱਡਾ ਸ਼ਾਤਰ ਸੀ। ਐਲਿਸ ਕਹਿੰਦੀ ਹੈ ਆਪਣੇ ਬਿਆਨ ਵਿੱਚ ਕਿ ਜਦੋਂ ਉਹ ਉੱਥੇ ਗਈ ਤਾਂ ਮੇਜ਼ ਉੱਪਰ ਸ਼ਰਾਬ ਦੀਆਂ ਦੋ ਬੋਤਲਾਂ ਪਹਿਲਾਂ ਹੀ ਖੁੱਲੀਆਂ ਹੋਈਆਂ ਸਨ ਅਤੇ ਅੱਧੀਆਂ ਖਾਲੀ ਹੋਈਆਂ ਸਨ। ਐਲਿਸ ਅਤੇ ਉਸ ਦੀ ਸਹੇਲੀ ਨੇ ਇੱਕ ਬੋਤਲ ਵਿੱਚੋਂ ਪੀਣਾ ਸ਼ੁਰੂ ਕੀਤਾ। ਐਲਿਸ ਕਹਿੰਦੀ ਹੈ ਕਿ ਜੋਏ ਕੱਲਾ ਦੂਸਰੀ ਬੋਤਲ ਪੀ ਰਿਹਾ ਸੀ। ਅੱਗੋਂ ਐਲਿਸ ਕਹਿੰਦੀ ਹੈ ਕਿ ਅਗਲੀ ਚੀਜ਼ ਜੋ ਉਸ ਨੂੰ ਖੂਬ ਯਾਦ ਹੈ, ਉਹ ਹੈ ਜਦੋਂ ਉਹਨਾਂ ਨੂੰ ਹੋਸ਼ ਆਈ ਤਾਂ ਜੋਏ ਆਪਣੀ ਪੈਂਟ ਉਤਾਰ ਰਿਹਾ ਸੀ। ਐਲਿਸ ਨੇ ਕਿਹਾ ਕਿ ਮੈਂ ਉਸ ਨੂੰ ਉਸੇ ਵੇਲੇ ਰੋਕ ਦਿੱਤਾ। ਫਿਰ ਐਲਿਸ ਨੇ ਆਪਣੇ ਫੋਨ ਦੀ ਟਾਰਚ ਉਸ ਦੇ ਸਿਰ ਉੱਪਰ ਘੁੰਮਦੀ ਦੇਖੀ ਅਤੇ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਵੀਡੀਓ ਬਣਾਈ ਜਾ ਰਹੀ ਹੈ। ਇਹ ਦੇਖ ਕੇ ਐਲਿਸ ਬਹੁਤ ਡਰ ਗਈ। ਐਲਿਸ ਕਹਿੰਦੀ ਹੈ ਕਿ ਉਸ ਨੇ ਜੋਏ ਦੇ ਬੈੱਡਰੂਮ ਤੋਂ ਬਾਹਰ ਭੱਜਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਜੋਏ ਨੇ ਉਹਨਾਂ ਨੂੰ ਦਰਵਾਜ਼ੇ ਕੋਲੋਂ ਫੜ ਕੇ ਪਿੱਛੇ ਬੈੱਡ ਵੱਲ ਸੁੱਟ ਦਿੱਤਾ ਸੀ। ਫਿਰ ਐਲਿਸ ਨੇ ਜੋਏ ਨੂੰ ਧਮਕੀ ਦਿੱਤੀ ਕਿ ਉਹ ਰੌਲਾ ਪਾ ਦੇਵੇਗੀ ਅਤੇ ਫਿਰ ਕਿਤੇ ਜੋਏ ਨੇ ਉਹਨਾਂ ਨੂੰ ਜਾਣ ਦਿੱਤਾ, ਪਰ ਨਾਲ ਹੀ ਜੋਏ ਨੇ ਉਹਨਾਂ ਨੂੰ ਡਰਾਇਆ ਧਮਕਾਇਆ ਕਿ ਉਹ ਇਸ ਬਾਰੇ ਕਿਸੇ ਨਾਲ ਗੱਲ ਨਾ ਕਰੇ ਅਤੇ ਨਾ ਹੀ ਪੁਲਿਸ ਕੋਲ ਜਾਵੇ। ਐਲਿਸ ਨੇ ਇਹ ਵੀ ਦੱਸਿਆ ਕਿ ਜੋਏ ਨੇ ਉਸ ਨੂੰ ਅਗਲੇ ਹੀ ਦਿਨ ਖਾਣੇ ਲਈ ਸੱਦਿਆ, ਪਰ ਮੈਂ ਇਗਨੋਰ ਕਰ ਦਿੱਤਾ। ਉਸ ਰਾਤ ਦੀ ਘਟਨਾ ਬਾਰੇ ਮੈਂ ਕਈਆਂ ਨੂੰ ਦੱਸਿਆ, ਪਰ ਕੋਈ ਠੋਸ ਸਬੂਤ ਹੋਣ ਨਾ ਕਾਰਨ ਅਸੀਂ ਪੁਲਿਸ ਕੋਲ ਵੀ ਨਾ ਗਏ, ਕਿਉਂਕਿ ਪੁਲਿਸ ਨੂੰ ਉਸ ਵਾਪਰੀ ਘਟਨਾ ਦੇ ਸਬੂਤ ਚਾਹੀਦੇ ਸਨ ਜੋ ਅਸੀਂ ਇਕੱਤਰ ਨਹੀਂ ਕਰ ਪਾਏ। ਹੁਣ ਜਦੋਂ ਅਸੀਂ 4 ਸਾਲ ਬਾਅਦ ਜੋਏ ਦਾ ਚਿਹਰਾ ਮੀਡੀਆ ਰਾਹੀਂ ਦੇਖਿਆ ਤਾਂ ਹੀ ਪਤਾ ਚੱਲਿਆ ਕਿ ਪੁਲਿਸ ਨੇ ਉਸ ਤੇ ਇਲਜ਼ਾਮ ਲਾਏ ਹਨ ਤੇ ਗ੍ਰਿਫਤਾਰ ਵੀ ਕੀਤਾ ਹੈ, ਜੋ ਸਾਡੇ ਨਾਲ ਉਸ ਕੇਸ ਵਿੱਚ ਹੈ। ਐਲਿਸ ਤੋਂ ਬਾਅਦ ਇੱਕ ਹੋਰ ਨੌਜਵਾਨ ਕੁੜੀ ਰੇਚਲ। ਜੋਏ ਤੇ ਚੱਲ ਰਹੇ ਮੁਕੱਦਮੇ ਤੋਂ ਬਾਅਦ ਰੇਚਲ ਲੰਡਨ ਅਤੇ ਚੀਨ ਪੁਲਿਸ ਦੇ ਸੰਪਰਕ ਵਿੱਚ ਆਈ। ਰੇਚਲ ਕਹਿੰਦੀ ਹੈ ਕਿ ਸਾਲ 2022 ਵਿੱਚ ਗੁਆਂਗਡੋਂਗ ਸੂਬੇ ਵਿੱਚ ਉਹਨਾਂ ਦੇ ਜੱਦੀ ਸ਼ਹਿਰ ਡੋਂਗਗੁਆਨ ਵਿੱਚ ਜੋਏ ਨੇ ਉਹਨਾਂ ਨੂੰ ਨਸ਼ੀਲਾ ਪਦਾਰਥ ਦਿੱਤਾ ਅਤੇ ਬਲਾਤਕਾਰ ਕੀਤਾ। ਰੇਚਲ ਜੋਏ ਨਾਲ ਡੇਟ ਤੇ ਵੀ ਗਈ ਅਤੇ ਉਸ ਤੋਂ ਪਹਿਲਾਂ ਉਹ ਆਨਲਾਈਨ ਇੱਕ ਦੂਜੇ ਦੇ ਸੰਪਰਕ ਵਿੱਚ ਸਨ। ਰੇਚਲ ਨੇ ਪਹਿਲਾਂ ਸੋਚਿਆ ਕਿ ਉਹ ਕਿਸੇ ਬਾਰ ਵਿੱਚ ਜਾ ਰਹੇ ਹਨ, ਪਰ ਜੋਏ ਉਸ ਨੂੰ ਆਪਣੇ ਘਰ ਲੈ ਗਿਆ। ਉਸ ਦਾ ਘਰ ਇੱਕ ਬਹੁਤ ਵੱਡਾ ਵਿਲਾ ਸੀ, ਜਿਸ ਨੂੰ ਜੋਏ ਨੇ ਆਪਣੇ ਪਰਿਵਾਰ ਦੀਆਂ ਬਹੁਤ ਸਾਰੀਆਂ ਪ੍ਰਾਪਰਟੀਆਂ ਵਿੱਚੋਂ ਇੱਕ ਦੱਸਿਆ। ਰੇਚਲ ਦੱਸਦੀ ਹੈ ਕਿ ਜੋਏ ਨੇ ਉਸ ਵੱਲ ਪਿੱਠ ਕੀਤੀ ਅਤੇ ਫਿਰ ਉਸ ਨੂੰ ਇੱਕ ਹਰੇ ਰੰਗ ਦਾ ਕਾਕਟੇਲ ਦਿੱਤਾ। ਇਸ ਤੋਂ ਬਾਅਦ ਉਸ ਨੇ ਸ਼ਰਾਬ ਪੀਣ ਵਾਲੀ ਗੇਮ ਖੇਡੀ। ਰੇਚਲ ਕਹਿੰਦੀ ਹੈ ਕਿ ਉਸ ਨੂੰ ਪੀਣ ਤੋਂ ਬਾਅਦ ਉਸੇ ਵੇਲੇ ਹੀ ਚੱਕਰ ਆਉਣੇ ਸ਼ੁਰੂ ਹੋ ਗਏ। ਉਸ ਨੇ ਯੂਕੇ ਪੁਲਿਸ ਨੂੰ ਦੱਸਿਆ ਕਿ ਜੋਏ ਉਸ ਨੂੰ ਫਿਰ ਬੈੱਡਰੂਮ ਵਿੱਚ ਲੈ ਗਿਆ। ਉਦੋਂ ਤੱਕ ਰੇਚਲ ਆਪਣੇ ਸਰੀਰ ਨੂੰ ਹਿਲਾਉਣ ਜਾਂ ਬੋਲਣ ਤੋਂ ਅਸਮਰੱਥ ਹੋ ਚੁੱਕੀ ਸੀ ਅਤੇ ਫਿਰ ਜੋਏ ਨੇ ਉਸ ਨਾਲ ਬਲਾਤਕਾਰ ਕੀਤਾ। ਰੇਚਲ ਨੇ ਅਗਲੇ ਹੀ ਦਿਨ ਪੁਲਿਸ ਨੂੰ ਦੱਸਣ ਬਾਰੇ ਸੋਚਿਆ, ਪਰ ਫਿਰ ਅਜਿਹਾ ਇਸ ਲਈ ਨਹੀਂ ਕੀਤਾ ਕਿਉਂਕਿ ਉਸ ਦੀ ਸਹਿਮਤੀ ਨਾ ਹੋਣ ਦੇਣ ਦਾ ਸਬੂਤ ਦੇਣਾ ਬਹੁਤ ਮੁਸ਼ਕਲ ਸੀ। ਡੋਂਗਗੁਆਨ ਇੱਕ ਛੋਟੀ ਜਿਹੀ ਜਗ੍ਹਾ ਹੈ ਤੇ ਰੇਚਲ ਨੂੰ ਹਮੇਸ਼ਾ ਇਹੋ ਡਰ ਰਹਿੰਦਾ ਸੀ ਕਿ ਉਸ ਦੇ ਮਾਪੇ ਅਤੇ ਫਰੈਂਡ ਜਾਂ ਰਿਸ਼ਤੇਦਾਰ ਉਸ ਨੂੰ ਬੇਵਕੂਫ ਹੀ ਕਹਿਣਗੇ। ਰੇਚਲ ਦੇ ਲਈ ਇਹ ਸਾਬਤ ਕਰਨਾ ਬਹੁਤ ਮੁਸ਼ਕਲ ਸੀ ਕਿ ਮੈਂ ਜੋਏ ਦੇ ਨਾਲ ਸ਼ਰਾਬ ਪੀਣ ਆਪਣੀ ਮਰਜ਼ੀ ਨਾਲ ਗਈ ਸੀ ਤੇ ਸੈਕਸ ਲਈ ਵੀ ਸਹਿਮਤ ਕਿਉਂ ਨਾ ਹੋਈ ਹੋਊ। ਜੋਏ ਨੇ 2023 ਵਿੱਚ ਬੈਥ ਨਾਲ ਵੀ ਇਸੇ ਤਰ੍ਹਾਂ ਹੀ ਬਲਾਤਕਾਰ ਕੀਤਾ ਸੀ ਅਤੇ 2 ਸਾਲ ਪਹਿਲਾਂ ਲੰਡਨ ਦੇ ਚਾਈਨਾ ਟਾਊਨ ਵਿੱਚ ਵੀ ਨਸ਼ੀਲਾ ਪਦਾਰਥ ਪਿਲਾ ਕੇ ਕਲਾਰਾ ਨਾਲ ਵੀ ਬਲਾਤਕਾਰ ਕੀਤਾ ਸੀ। ਇਸ ਜੋਏ ਨਾਮ ਦੇ ਦਰਿੰਦੇ ਦੀ ਦਰਿੰਦਗੀ ਬਹੁਤ ਲੰਬੀ ਹੈ। ਜੇਕਰ ਤੁਸੀਂ ਇਸ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤਾਂ BBC world ਜਾਂ ਆਊਟਲੈਟਸ ਵਰਗੀਆਂ ਮੀਡੀਆ ਰਿਪੋਰਟਾਂ ਦੇਖ ਸਕਦੇ ਹੋ ਅਤੇ ਇਹੋ ਜਿਹੇ ਹੋਰ ਅਪਰਾਧਾਂ ਦੀ ਜਾਣਕਾਰੀ ਲਈ ਜਾਂ ਦੁਨਿਆਵੀ ਮੁੱਦਿਆਂ ਬਾਰੇ ਜਾਣਨ ਲਈ ਇਸ ਅਕਾਊਂਟ ਨੂੰ ਫੋਲੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।